ਸਤਿਗੁਰਾਂ ਦੀ ਮਿਹਰਾਮਤ ਅਪਾਰ ਉਸ ਦੇ ਸਦਕਾ ਆਪ ਸਭ ਸੰਗਤਾਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਜੁੜ ਬੈਠੇ ਹੋ। ਚਾਰ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ, ਜਿਨ੍ਹਾਂ ਦੀ ਯਾਦ ਦੇ ਵਿੱਚ ਕੋਟ ਕੋਟ ਪ੍ਰਣਾਮ ਉਹਨਾਂ ਸ਼ਹੀਦਾਂ ਨੂੰ ਕਰਨ ਵਾਸਤੇ ਇਹ ਜੋ ਸਮਾਗਮ ਕੀਤਾ ਗਿਆ ਹੈ। ਸੋ ਬੇਨਤੀ ਹੈ ਸਮੂਹ ਸੰਗਤਾਂ ਦੇ ਚਰਨਾਂ 'ਚ ਕਿ ਆਪਾਂ ਲਗਭਗ ਵੀਹ ਮਿੰਟ, ਕਿਉਂਕਿ ਅੱਠ ਵਜੇ ਨੂੰ ਸਾਰੀ ਸਮਾਪਤੀ ਕਰਨੀ ਹੈ, ਵੀਹ ਮਿੰਟ ਉਹਨਾਂ ਦੀ ਯਾਦ ਦੇ ਵਿੱਚ ਜੁਟਣਾ ਹੈ। ਇੱਕ ਤਾਂ ਜਿਹੜੇ ਗੋਡੇ ਖੜੇ ਕਰਕੇ ਬੈਠੇ, ਕਿਰਪਾ ਕਰਕੇ ਬਿਲਕੁਲ ਸਿੱਧੇ ਬੈਠ ਜਾਓ ਤੇ ਨੇਤਰਾਂ ਨੂੰ ਕਰ ਲਓ ਬੰਦ, ਇੱਧਰ ਉੱਧਰ ਨਹੀਂ ਦੇਖਣਾ, ਉੱਚੀ ਆਵਾਜ਼ ਦੇ ਵਿੱਚ ਬੋਲਣਾ ਸਾਰਿਆਂ ਨੇ ਇੱਕ ਸੁਰ ਦੇ ਵਿੱਚ, ਤੇ ਆਪਾਂ ਸਾਰੇ ਇਕੱਠੇ ਬੋਲਾਂਗੇ, ਮਗਰ ਮੂਹਰੇ ਕਿਸੇ ਨੇ ਨਹੀਂ ਬੋਲਣਾ। ਤੇ ਨੇਤਰਾਂ ਨੂੰ ਬੰਦ ਕਰ ਲਓ ਜੀ, ਇੱਧਰ ਉੱਧਰ ਨਹੀਂ ਦੇਖਣਾ ਤੇ ਚੌਂਕੜੇ ਮਾਰ ਲਓ ਬਿਲਕੁਲ ਸਿੱਧੇ। ਬੱਚਿਆਂ ਨੂੰ ਬੇਨਤੀ ਹੈ ਵੀ ਗੱਲਾਂ ਨਹੀਂ ਕਰਨੀਆਂ, ਉੱਚੀ ਆਵਾਜ਼ 'ਚ ਬੋਲੋ ਸਾਰੇ ਜਣੇ ਇੱਕ ਸੁਰ ਦੇ ਵਿੱਚ। ਆਪਾਂ ਇਕੱਠੇ ਸਾਰੇ ਉਚਾਰਨ ਕਰਾਂਗੇ। ਉਚਾਰਨ ਕਰੋ ਜੀ, ਵਾਹਿਗੁਰੂ ਵਾਹਿਗੁਰੂ। ਇਕੱਠੇ ਬੋਲੋ ਸਾਰੇ, ਮੇਰੇ ਨਾਲ ਹੀ ਬੋਲੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
Waheguru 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 Waheguru.
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਸਮਾਗਮ ਲਿਖਿਆ ਗਿਆ ਅਕਾਲ ਕਾਰਜ ਕੌਂਸਲ ਗੁਰਸਾਗਰ ਮਸਤੂਆਣਾ ਸਾਹਿਬ, ਸੰਤ ਅਤਰ ਸਿੰਘ ਗੁਰਮਤਿ ਕਾਲਜ ਦੇ ਸਮੂਹ ਸਟਾਫ, ਵਿਦਿਆਰਥੀ ਔਰ ਸਮੂਹ ਸਿੱਖ ਸਿੱਖ ਜਥੇਬੰਦੀਆਂ ਦੇ ਵੱਲੋਂ ਰਲ ਮਿਲ ਕਰਕੇ ਇਹ ਸਮਾਗਮ ਜੋ ਨਗਰਾਂ ਦੇ ਵਿੱਚ ਲਿਖੇ ਗਏ, ਜਿਸ ਦੀ ਸਮਾਪਤੀ ਕੱਲ੍ਹ ਨੂੰ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਹੋ ਰਹੀ ਹੈ। ਇਸੇ ਤਰ੍ਹਾਂ ਹੀ ਛੇ ਵਜੇ ਸਮਾਗਮ ਸ਼ੁਰੂ ਹੋਏਗਾ ਤੇ ਅੱਠ ਵਜੇ ਜਿਹੜੀ ਸਾਰੀ ਸਮਾਪਤੀ ਹੋ ਜਾਣੀ। ਸੋ ਸਾਡੇ ਸਤਿਕਾਰਯੋਗ ਧਰਮ ਪ੍ਰਚਾਰ ਕਮੇਟੀ ਸਕੱਤਰ ਸਰਦਾਰ ਭੁਪਿੰਦਰ ਸਿੰਘ ਜੀ ਗਰੇਵਾਲ ਤੇ ਜਿਨ੍ਹਾਂ ਦੀ ਯੋਗ ਅਗਵਾਈ ਹੈ ਤੇ ਜਿਨ੍ਹਾਂ ਨੇ ਥਾਪਣਾ ਦਿੱਤੀ ਵੀ ਇਸ ਤਰ੍ਹਾਂ ਦਾ ਸਮਾਗਮ ਜਿਹੜੇ ਉਹ ਨਗਰਾਂ ਦੇ ਵਿੱਚ ਕੀਤੇ ਜਾਣ। ਵੱਖ ਵੱਖ ਨਗਰਾਂ ਦੇ ਵਿੱਚ ਅਸੀਂ ਸਮਾਗਮ ਕੀਤੇ, ਉਹਦੇ ਵਿੱਚ ਆਪ ਜੀ ਦੇ ਨਗਰ ਨੂੰ ਵੀ ਅਸੀਂ ਪਹਿਲਾਂ ਸੰਪਰਕ ਕੀਤਾ। ਸੋ ਅੱਜ ਸਵੇਰੇ ਦੁਬਾਰਾ ਫਿਰ ਪ੍ਰਬੰਧਕ ਕਮੇਟੀ ਨਾਲ ਸੰਪਰਕ ਹੋਇਆ ਤੇ ਆਪ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਆਪ ਜੀ ਉਹ ਲਾਸਾਨੀ ਸ਼ਹਾਦਤ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ ਬੈਠੇ ਤੇ ਸਿਮਰਨ ਦੇ ਵਿੱਚ ਹਾਜ਼ਰੀ ਲਵਾਈ ਹੈ। ਸੋ ਬੇਨਤੀ ਹੈ ਸਮੂਹ ਸੰਗਤ ਦੇ ਚਰਨਾਂ 'ਚ ਕਿ ਕੱਲ੍ਹ ਨੂੰ ਆਪਣਾ ਸਮਾਪਤੀ ਦਾ ਸਮਾਗਮ ਹੈ। ਸਮਾਪਤੀ ਤੋਂ ਭਾਵ ਇਸ ਜੋ ਲੜੀ ਸ਼ੁਰੂ ਕੀਤੀ ਸੀ ਉਹਦੀ ਸਮਾਪਤੀ ਹੈ। ਉਹਦਾ ਕਾਰਨ ਇਹ ਸੀਗਾ ਵੀ ਇੱਕੀ ਤਰੀਕ ਨੂੰ, ਇੱਕੀ ਤਰੀਕ ਜਿਹੜੀ ਹੈ, ਇੱਕੀ ਦਸੰਬਰ ਨੂੰ ਗੁਰੂ ਸਾਹਿਬ ਜੀ ਰਾਤ ਨੂੰ ਬਾਰਾਂ ਵਜੇ ਜਿਹੜਾ ਉਹ ਕਿਲ੍ਹਾ ਛੱਡਦੇ ਆ ਤੇ ਕਿਲ੍ਹਾ ਛੱਡ ਕੇ ਸਰਸਾ ਦੇ ਕੰਢੇ ਤੇ ਪਹੁੰਚਦੇ ਆ। ਅੰਮ੍ਰਿਤ ਵੇਲੇ ਨਿਤਨੇਮ ਹੁੰਦਾ, ਫਿਰ ਚਮਕੌਰ ਸਾਹਿਬ ਪਹੁੰਚਦੇ ਆ। ਜੋ ਚਮਕੌਰ ਦਾ ਸਾਕਾ ਜਿਹੜਾ ਉਹ ਬਾਈ ਤਰੀਕ ਨੂੰ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਆਪਾਂ ਰੱਖਿਆ ਸੀ ਵੀ ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਸਮਾਗਮ ਕਰ ਲਈਏ, ਕਿਉਂਕਿ ਸੰਗਤਾਂ ਨੇ ਚਮਕੌਰ ਸਾਹਿਬ ਵੀ ਜਾਣਾ ਹਾਜ਼ਰੀ ਭਰਨ ਤੇ ਉਸ ਤੋਂ ਬਾਅਦ ਫਿਰ ਫਤਿਹਗੜ੍ਹ ਸਾਹਿਬ ਵੀ ਜਾਣਾ ਹੁੰਦਾ। ਇਸ ਕਰਕੇ ਆਪਾਂ ਪਹਿਲਾਂ ਰੱਖਿਆ। ਸੋ ਇਸੇ ਤਰ੍ਹਾਂ ਸਤਿਗੁਰੂ ਜੀ ਕਿਰਪਾ ਕਰਨ ਆਪਣੇ ਸਾਰਿਆਂ ਤੇ, ਆਪਾਂ ਹਰ ਸਾਲ ਹੀ ਸਮਾਗਮ ਜਿਹੜੇ ਤੇ ਜ਼ਰੂਰ ਕਰੀਏ, ਰਲ ਮਿਲ ਕਰਕੇ ਆਪਸ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਵੇਗਾ। ਸੋ ਬੇਨਤੀ ਹੈ ਆਪ ਵਿੱਚ ਸੰਗਤਾਂ ਦੇ ਚਰਨਾਂ 'ਚ ਵੀ ਕੱਲ੍ਹ ਨੂੰ ਜਿੰਨੀ ਕੁ ਸੰਗਤ ਹੋ ਸਕਦਾ ਹੈ ਤੇ ਤੁਸੀਂ ਉੱਥੇ ਗੁਰਸਾਗਰ ਮਸਤੂਆਣਾ ਸਾਹਿਬ ਜ਼ਰੂਰ ਪਹੁੰਚਿਓ ਤੇ ਗੁਰੂ ਕਾ ਲੰਗਰ ਜਿਹੜਾ ਤੇ ਉਹ ਟੁੱਟ ਵਰਤੀ ਰਹੇ ਆ, ਉੱਥੇ ਆਪਾਂ ਲੰਗਰ ਜੋ ਲੰਗਰ ਦੇ ਛਕਾਂਗੇ। ਤੇ ਸੰਗਤਾਂ ਨੂੰ ਬੇਨਤੀ ਵੀ ਜਿੰਨੀਆਂ ਸੰਗਤਾਂ ਹਾਜ਼ਰੀ ਭਰ ਸਕਦੀਆਂ ਸਿਮਰਨ ਦੇ ਸਮਾਗਮ 'ਚ ਤੇ ਕੱਲ੍ਹ ਨੂੰ ਜ਼ਰੂਰ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਪਹੁੰਚਿਓ ਜੀ। ਇੱਥੋਂ ਦੇ ਪ੍ਰਬੰਧਕ ਕਮੇਟੀ ਦਾ ਤੇ ਸਾਰੀਆਂ ਆਪਸ ਵਿੱਚ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਆਓ ਆਨੰਦ ਸਾਹਿਬ ਦਾ ਪਾਠ ਸਰਵਣ ਕਰੀਏ ਜੀ, ਉਸ ਤੋਂ ਉਪਰੰਤ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ 'ਚ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।